ਚੋਰ ਨੇ ਕੀਤੀ ਚੋਰੀ ਦੇ ਨਾਲ ਕਤਲ ਦੀ ਵਾਰਦਾਤ ਸੁੱਤੇ ਪਏ ਬਜ਼ੁਰਗ ਦਾ ਕਰਤਾ ਕਤਲ ਸ਼ਰੀਮਚੋਰਾ ਦੇ ਜਿਹੜੇ ਹੌਸਲੇ ਨੇ ਬੁਲੰਦ ਨਹੀਂ ਵਾਰਦਾਤਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਆਈ ਦਿਨ ਹੀ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਕਦੀ ਕਿਸੇ ਵਿਅਕਤੀ ਦੇ ਘਰੋਂ ਕਾफी ਜ਼ਿਆਦਾ ਕੀਮਤੀ ਸਮਾਨ ਚੋਰੀ ਕਰ ਲਿਆ ਜਾਂਦਾ ਹੈ ਅੱਗੇ ਤਾਂ ਇਹ ਸਮਾਨ ਚੋਰੀ ਕਰਦੇ ਸੀ ਤੇ ਕਈ ਇਹਨਾਂ ਨੇ ਘਰਾਂ ਦੇ ਨਾਲ ਨਾਲ ਮੰਦਰ ਗੁਰਦੁਆਰੇ ਨੂੰ ਵੀ ਨਿਸ਼ਾਨਾ ਬਣਾਇਆ ਸੀ ਪਰ ਹੁਣ ਇਹਨਾਂ ਦੇ ਵੱਲੋਂ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣ ਲੱਗਿਆ ਕਿਉਂਕਿ ਜੇ ਇਹਨਾਂ ਦੇ ਅੱਗੇ ਕੋਈ ਨਾ ਨੁੱਕਰ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਦੇ ਨਾਲ ਜਿਹੜਾ ਹੱਥੋਪਾਈ ਹੁੰਦੇ ਨੇ ਤੇ ਹੱਥੋਪਾਈ ਦੌਰਾਨ ਉਸ ਵਿਅਕਤੀ ਦਾ ਕਤਲ ਕਰ ਦਿੱਤੇ ਨੇ ਤਾਂ ਤਸਵੀਰਾਂ ਹੁਣ ਹੁਸ਼ਿਆਰਪੁਰ ਦੇ ਮਹਿਲਪੁਰ ਤੋਂ ਸਾਹਮਣੇ ਆਈਆਂ ਨੇ ਜਿੱਥੇ ਕਿ ਇੱਕ ਵਿਅਕਤੀ ਦੇ ਨਾਲ ਜਿਹੜੀ ਕਤਲ ਦੀ ਵਾਰਦਾਤ ਹੋਈ ਹੈ ਪਹਿਲਾਂ ਚੋਰ ਉਹਨਾਂ ਦੇ ਘਰ ਦੇ ਅੰਦਰ ਵੱਡੇ ਆ ਚੋਰ ਦੇ ਵੱਲੋਂ ਚੋਰੀ ਕੀਤੀ ਗਈ ਅਤੇ ਬਜ਼ੁਰਗ ਬੰਦੇ ਦੇ ਉੱਠਣ ਤੇ ਜਦੋਂ ਉਸਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਮੌਕੇ ਤੇ ਜਿਹੜਾ ਚੋਰ ਹੈ ਉਹ ਫਰਾਰ ਹੋ ਗਿਆ ਹੈ ਤੇ ਜਿਹੜੀ ਨਗਦੀ ਅਤੇ ਸਮਾਨ ਸੀ ਘਰੋਂ ਉਹ ਚੁੱਕੇ ਲੈ ਗਿਆ ਤਾਂ ਇਸ ਮੌਕੇ ਪਰਿਵਾਰਕ ਮੈਂਬਰ ਰੋਰੋ ਕੇ ਬਿਹਾਲ ਨੇ ਇਸ ਘਟਨਾ ਦੀ ਸੂchnਾ ਪੁਲਿਸ ਨੂੰ ਦਿੱਤੀ ਗਈ ਪੁਲਿਸ ਵਾਲੇ ਮੌਕੇ ਤੇ ਪਹੁੰਚੇ ਤੇ Laash ਨੂੰ ਕਬਜ਼ੇ ਦੇ ਵਿੱਚ ਲੈ ਕੇ Post Mortem ਦੇ ਲਈ ਭੇਜ ਦਿੱਤਾ ਹੈ ਤਾਂ ਬਿਹਦੀ ਜਿਹੜੀਆਂ ਖੋਫਨਾਕ ਤਸਵੀਰਾਂ ਨੇ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਪਹਿਲਾਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਜਿਹੜਾ ਬਜ਼ੁਰਗ ਹੈ ਉਸ ਬਜ਼ੁਰਗ ਦਾ ਕਤਲ ਕਰਕੇ ਮੌਕੇ ਤੋਂ ਚੋਰ ਫਰਾਰ ਹੋ ਜਾਂਦੇ ਨੇ ਤਾਂ ਇਸ ਘਟਨਾ ਨੂੰ ਲੈ ਕੇ ਪੁਲਿਸ ਅਲਰਟ ਮੋਡ ਤੇ ਹੈ ਪੁਲਿਸ ਦੇ ਵੱਲੋਂ ਲਗਾਤਾਰ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਹਲ ਸਾਨੂੰ ਤਲਾਸ਼ ਮਿਲੀ ਸੀ ਕਿ ਗੋਂਦਪੁਰ ਪਿੰਡ ਵਿੱਚ ਇੱਕ ਵਿਅਕਤੀ ਦਾ ਜਹਾ ਕਤਲ ਹੋ ਗਿਆ ਵਾ ਅਸੀਂ ਇੱਥੇ ਮੌਕੇ ਤੇ ਪੁੱਜੇ ਹਾਂ ਇਹ ਸਪਾਲ ਸਿੰਘ ਨਾਮ ਦਾ ਵਿਅਕਤੀ ਜੋ ਆਪਣੇ ਬੇਟੇ ਨਾਲ ਕੱਲਾ ਘਰ ਵਿੱਚ ਰਹਿੰਦਾ ਸੀ ਇਹਨਾਂ ਦੇ ਜਿਹੜੇ ਸਟੇਜਰ ਬਾਰੋਂ ਆਏ ਸੀ ਉਹ ਬਾਅਦ ਕੱਲ ਨੂੰ ਕਮਨਫਰ ਲਈ ਗਏ ਸੀ ਤੇ ਆਪ ਦੇ ਸਮੇਂ ਕਿਸੇ ਵਿਅਕਤੀ ਵੱਲੋਂ ਜਿਹੜਾ ਇਹਨਾਂ ਦਾ ਕਤਲ ਕਰ ਦਿੱਤਾ ਗਿਆ ਵਾ ਅਸੀਂ ਮੌਕੇ ਤੇ ਤਫ਼ਤੀਸ਼ ਕਰ ਰਹੇ ਹਾਂ ਤੇ ਜਲਦੀ ਦੋਸ਼ੀ ਨੂੰ ਗ੍ਰਿਫਤਾਰ ਕਰਾਂਗੇ ਕਤਲ ਦਾ ਕੀ ਕਾਰਨ ਸੀ ਸਰ ਅਸੀਂ ਮੌਕੇ ਤੇ ਪਹੁੰਚੇ ਹਾਂ ਜੇ ਪੂਰੀ ਡੂੰਘਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਕਾਰਨਾਂ ਦਾ ਪਤਾ ਲਾ ਕੇ ਜਿੰਨਾ ਵੀ ਵਿਅਕਤੀ ਨੇ ਕਤਲ ਕੀਤਾ ਉਹਨਾਂ ਨੂੰ ਟ੍ਰੇਸ ਕਰਕੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਕੀ ਚੋਰੀ ਵੀ ਕੋਈ ਹੋਈ ਸਰ ਇੱਥੇ ਚੋਰੀ ਦਾ ਪਤਾ ਕਰ ਰਹੇ ਹਾਂ ਕਿ ਅੰਦਰੋਂ ਇਹ ਸਭ ਫਿਲਹਾਲ ਸਾਡੇ ਡੌਗ ਸਕਵਰਡ ਫਿੰਗਰਪ੍ਰਿੰਟ ਟੀਮਾਂ ਆ ਰਹੀ ਉਸ ਤੋਂ ਬਾਅਦ ਅਸੀਂ ਜੇ ਦਰ ਜਾ ਕੇ ਸਰਚ ਕਰਾਂਗੇ ਕਿ ਚੋਰੀ ਹੋਣੀ ਪਾਈ ਗਈ ਜਾਂ ਨਹੀਂ ਕਤਲ ਸਾਰ ਤੇ ਤਰ ਹਥਿਆਰਾਂ ਨਾ ਹੋਇਆ ਸੀ ਜਾਂ ਗਲਾ ਘੁੱਟਿਆ ਜਿਸ ਬਾਰੇ ਕੁਝ ਨਹੀਂ ਕਹਿ ਸਕਦੇ ਕਿਉਂਕਿ ਅਸੀਂ ਡੈੱਡ ਬੋਡੀ ਨੂੰ ਵਜੇ ਚੈੱਕ ਨਹੀਂ ਕਰ ਰਹੇ ਕਿਉਂਕਿ ਫਿੰਗਰਪ੍ਰਿੰਟ ਲੈਣੇ ਆ ਡੌਗ ਸਕਾਟ ਲੈਣਾ ਵਾ ਹੋਰ ਐਵੀਡੈਂਸ ਇਕੱਠੀ ਕਰਨੀ ਆ ਚੜਦੀ ਕਲਾ ਟਾਈਮ ਟੀਵੀ ਲਈ ਹੁਸ਼ਿਆਰਪੁਰ ਤੋਂ ਸੁਖਦੇਵ ਸਿੰਘ ਦੀ ਰਿਪੋਰਟ